ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਆਪਣੇ ਹੁਣ ਜਿਵੇਂ ਪਤਾ ਹੈ, ਝੋਨੇ ਦਾ ਤੇ ਨਰਮੇ ਦੀ ਬਿਜਾਈ ਸ਼ੁਰੂ ਹੋਣ ਵਾਲੀ ਹੈ, ਤੇ ਹੁਣ ਕਈ ਕਿਸਾਨ ਵੀਰ ਕਈ ਫੋਨ ਆ ਰਹੇ ਸੀ ਵੀ ਕਹਿ ਵੀ ਰਹੇ ਸੀ ਵੀ ਸਾਡੇ ਸ਼ੋਰੇ ਵਾਲਾ ਪਾਣੀ ਹੈ ਜਾਂ ਪਾਣੀ ਚਾਰ ਨੰਬਰ ਹੈ, ਤਿੰਨ ਨੰਬਰ ਹੈ। ਤਾਂ ਉਵੇਂ ਕਿਸਾਨ ਵੀਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਕਈ ਕਿਸਾਨ ਵੀਰਾਂ ਦੇ ਫੋਨ ਵੀ ਆਏ ਸੀ ਜਿਵੇਂ ਜਿਪਸਮ ਬਾਰੇ ਵੀ ਜੀ ਐਸ ਪੀ ਦੀ ਜਿਪਸਮ ਆ ਗਈ। ਉਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਜੀ ਐਸ ਪੀ ਦੀ ਜਿਪਸਮ ਸਾਨੂੰ ਦੋ ਸਾਲ ਹੋ ਗਏ ਵੇਚਦੇ ਨੂੰ, ਵਧੀਆ ਕੁਆਲਿਟੀ ਹੈ, ਤੇ ਜਿੱਥੇ ਮਾੜਾ ਪਾਣੀ ਹੈ ਜਾਂ ਸ਼ੋਰੇ ਵਾਲਾ ਪਾਣੀ ਹੈ, ਉੱਥੇ ਜਿਪਸਮ ਜ਼ਰੂਰ ਪਾਣੀ ਚਾਹੀਦੀ ਹੈ। ਤਾਂ ਤੁਹਾਨੂੰ ਸਕਰੀਨ ਤੇ ਵੀ ਲਾ ਰੱਖਿਆ, ਜਿਵੇਂ ਜੀ ਐਸ ਪੀ ਕੰਪਨੀ ਦੀ ਜਿਪਸਮ ਵਧੀਆ, ਇਹਨਾਂ ਦੀ ਰਿਪੋਰਟ ਰਿਪੋਰਟ ਵੀ ਦੇਖੀ ਅਸੀਂ, ਵਧੀਆ ਕੁਆਲਿਟੀ ਤੇ ਇਹਨਾਂ ਦੀ ਰਿਪੋਰਟ ਜਿਹੜੀ ਹੈਗੀ ਪੂਰੀ, ਜਿਵੇਂ ਜਿੰਨੀ ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਹੋਣਾ ਚਾਹੀਦਾ, ਪੂਰੀ ਉਹਨਾਂ ਦੀ ਰਿਪੋਰਟ ਆਈ ਹੈ। ਤੁਹਾਨੂੰ ਸਕਰੀਨ ਤੇ ਵੀ ਆਪਾਂ ਲਾ ਦਾਂਗੇ ਜੇ ਰਿਪੋਰਟ ਆਪਾਂ ਨੂੰ ਵੀ ਇਹਦੇ ਵਿੱਚ ਕਿੰਨੀ ਸਲਫਰ, ਕੈਲਸ਼ੀਅਮ, ਮੈਗਨੀਸ਼ੀਅਮ ਵਗੈਰਾ ਹੋਣਾ ਚਾਹੀਦਾ। ਤਾਂ ਉਵੇਂ ਕਿਸਾਨ ਵੀਰੋ, ਜਿਵੇਂ ਹੁਣ ਆਪਾਂ ਨੂੰ ਪਤਾ ਵੀ ਪਾਣੀ ਝੋਨੇ ਲੱਗਣ ਲੱਗੇ ਆ, ਕਈ ਥਾਵਾਂ ਤੇ ਨਵੇਂ ਝੋਨੇ ਲੱਗਣ ਲੱਗੇ ਆ, ਪਾਣੀ ਵੀ ਦੋ ਚਾਰ ਤਿੰਨ ਨੰਬਰ, ਚਾਰ ਨੰਬਰ, ਇੱਥੇ ਸ਼ੋਰੇ ਵਾਲਾ ਪਾਣੀ ਵੀ ਹੈਗਾ, ਤਾਂ ਇੱਥੇ ਆਪਾਂ ਨੂੰ ਜਿਪਸਮ ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਥੇ ਪਾਣੀ ਮਾੜਾ ਉੱਥੇ ਕੈਲਸ਼ੀਅਮ ਦੀ ਘਾਟ ਆ ਜਾਂਦੀ ਹੈ, ਤੇ ਇਸ ਕਰਕੇ ਇਹਦੇ ਵਿੱਚ ਵਰਤਣ ਨਾਲ, ਆਪਣੇ ਜਿਪਸਮ ਵਰਤਣ ਨਾਲ ਕੈਲਸ਼ੀਅਮ ਦੀ ਘਾਟ ਦੂਰ ਹੁੰਦੀ ਹੈ ਤੇ ਆਪਣੇ ਸਲਫਰ ਪੀ ਐਚ ਲੈਵਲ ਵੀ ਠੀਕ ਰਹਿੰਦਾ, ਕਿਉਂਕਿ ਸਲਫਰ ਵੀ ਮਾਤਰਾ ਹੁੰਦੀ ਹੈ ਇਹ 'ਚ, ਮੈਗਨੀਸ਼ੀਅਮ ਹੁੰਦਾ, ਇਹਦੇ ਨਾਲ ਪੀ ਐਚ ਲੈਵਲ ਵੀ ਆਪਣਾ ਠੀਕ ਰਹਿੰਦਾ। ਤੇ ਇੱਕ ਕਿਸਾਨ ਵੀਰ ਹੋਰ ਇਹਦੇ ਨਾਲ ਜਿਵੇਂ ਆਪਣਾ ਡੀ ਏ ਪੀ ਜ਼ਿਆਦਾ ਵਰਤਦੇ ਹਾਂ, ਯੂਰੀਆ, ਪੋਟਾਸ ਹੋ ਗਈ, ਇਹਨੂੰ ਵੀ ਐਂ ਲਾ ਲਓ ਵੀ ਐਕਟਿਵ ਕਰਦੀ ਹੈ ਜਿਪਸਮ, ਮਤਲਬ ਵੀ ਉਹਨੂੰ ਦੁੱਗਣਾ ਕੰਮ ਕਰਨ ਲਾ ਦਿੰਦੀ ਹੈ। ਡੀ ਏ ਪੀ ਜਿਵੇਂ ਵੈਸੇ ਪਈ ਰਹਿੰਦੀ ਆਪਣੇ ਵਾਹਨਾਂ 'ਚ, ਯੂਰੀਆ ਲਾ ਲਓ ਜਾਂ ਪੋਟਾਸ਼ ਲਾ ਲਓ, ਉਹਨਾਂ ਨੂੰ ਐਕਟਿਵ ਕਰਦੀ ਹੈ ਜਿਹੜੀ ਜਿਪਸਮ ਹੈ, ਮਤਲਬ ਦੁੱਗਣਾ ਕੰਮ ਕਰਨ ਲੱਗ ਜਾਂਦੀ ਹੈ, ਤੇ ਇਹਦੇ ਨਾਲ ਜੜ੍ਹਾਂ ਦਾ ਵਿਕਾਸ ਵੀ ਹੁੰਦਾ ਹੈ, ਤੇ ਕੈਲਸ਼ੀਅਮ ਦੀ ਘਾਟ ਨਾਲ ਜਿਵੇਂ ਪੱਤੇ ਸੁੱਕਣ ਲੱਗ ਜਾਂਦੇ ਆ, ਉਹ ਨਹੀਂ ਹੁੰਦੇ, ਤੇ ਆਪਣੇ ਹਰਿਆ ਭਰਿਆ ਰਹਿੰਦੀ ਹੈ ਫਸਲ, ਕਿਉਂਕਿ ਮੈਗਨੀਸ਼ੀਅਮ ਹੁੰਦਾ, ਸਲਫਰ ਨਾਲ ਜਿਹੜਾ ਪੀ ਐਚ ਲੈਵਲ ਠੀਕ ਰਹਿੰਦਾ। ਇਸ ਕਰਕੇ ਵੀਰੋ ਜ਼ਰੂਰ ਦੋ ਚਾਰ ਕਿੱਲਿਆਂ 'ਚ ਜਿਵੇਂ ਵਰਤ ਕੇ ਦੇਖਿਓ। ਕਈ ਕਿਸਾਨ ਵੀਰ ਤਾਂ ਇਹਨੂੰ ਵਰਤਦੇ ਆ ਕਈ ਸਾਲਾਂ ਤੋਂ, ਪਰ ਜਿਹੜੇ ਕਿਸਾਨ ਵੀਰਾਂ ਦੇ ਜਿਵੇਂ ਨਵੀਂ ਝੋਨਾ ਲਾਉਣ ਲੱਗਿਆ ਤਾਂ ਜ਼ਰੂਰ ਤੁਸੀਂ ਚਾਰ ਤੋਂ ਲੈ ਕੇ ਪੰਜ ਛੇ ਗੱਟੇ, ਛੇ ਸੱਤ ਗੱਟਿਆਂ ਤੱਕ, ਚਾਰ ਗੱਟਿਆਂ ਤੋਂ ਲੈ ਕੇ ਛੇ ਸੱਤ ਗੱਟਿਆਂ ਤੱਕ ਮਤਲਬ ਵੀ ਇਹਨੂੰ ਆਪਣੇ ਜਿਪਸਮ ਨੂੰ ਪਾ ਸਕਦੇ ਹੋ। ਪੰਜਾਹ ਕਿਲੋ ਦਾ ਬੈਗ ਹੁੰਦਾ ਇਹ। ਤੇ ਇਹ ਵਰਤਣ ਦਾ ਜਿਵੇਂ ਆਪਾਂ ਦੋ ਤਿੰਨ ਵਾਰ ਇਹਨੂੰ ਡੂੰਘੀ ਵਾਹੀ ਕਰ ਲਓ ਜ਼ਮੀਨ ਨੂੰ, ਫਿਰ ਜਿਪਸਮ ਦਾ ਛਿੱਟਾ ਦੇ ਦਿਓ, ਫਿਰ ਹਲਕੀ ਜਿਹੀ ਵਾਹੀ ਕਰ ਲਓ ਤਾਂ ਜੋ ਉਹਨੂੰ ਵਿੱਚ ਮਿਕਸ ਹੋ ਸਕੇ। ਆਹੀ ਇਹਦਾ ਵਰਤਣ ਦਾ ਤਰੀਕਾ। ਤੇ ਬਾਕੀ ਕੋਈ ਜਿਵੇਂ ਵੀ ਵਰਤੋਂ ਵੀ ਆਪਾਂ ਤਾਂ ਇਹ ਮਿੱਟੀ 'ਚ ਮਿਕਸ ਹੋਣੀ ਚਾਹੀਦੀ ਹੈ, ਜਿਹੜੀ ਆਹ ਆਪਣੇ ਜਿਪਸਮ ਹੈ ਮਿੱਟੀ 'ਚ ਮਿਕਸ ਹੋਣੀ ਚਾਹੀਦੀ ਹੈ, ਬਿਜਾਈ ਤੋਂ ਪਹਿਲਾਂ ਇਹਨੂੰ ਵਰਤਣਾ ਚਾਹੀਦਾ। ਆਹੀ ਵੀਰੋ ਗੱਲਾਂ ਸਾਂਝੀਆਂ ਕਰਨੀਆਂ ਸੀ ਵੀ ਜਿਪਸਮ ਆਪਣੇ ਕੋਲ ਕਈ ਕਿਸਾਨ ਵੀਰਾਂ ਦੇ ਫੋਨ ਵੀ ਆਏ ਸੀਗੇ, ਆਪਣੇ ਕੋਲ ਜਿਪਸਮ ਖਤਮ ਹੋ ਗਈ ਸੀਗੀ, ਹੁਣ ਦੁਬਾਰਾ ਜਿਪਸਮ ਆਪਣੇ ਕੋਲ ਆ ਗਈ। ਆਪਣੀ ਸਕਰੀਨ ਤੇ ਵੀ ਤੁਹਾਨੂੰ ਲਾਤਾ ਜੀ ਐਸ ਪੀ ਜਿਪਸਮ, ਬਹੁਤ ਵਧੀਆ ਕੁਆਲਿਟੀ ਹੈ ਜੀ ਐਸ ਪੀ ਦੀ। ਆਹੀ ਵੀਰੋ ਗੱਲਾਂ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਇੱਕ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।